ਸਤਿ ਸ਼੍ਰੀ ਅਕਾਲ ਜੀ ਦੋਸਤੋ, welcome to Positive Talk. ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਜ਼ਿੰਦਗੀ ਵਿੱਚ ਆਪਣੇ ਮਾਈਂਡ, ਬਾਡੀ ਤੇ ਸੋਲ, ਯਾਨੀ ਕਿ ਸਾਡਾ ਮਨ, ਸਰੀਰ ਤੇ ਆਤਮਾ ਦੇ ਬੈਲੈਂਸ ਹੋਣਾ ਕਿੰਨਾ ਜ਼ਰੂਰੀ ਹੈ। ਇਸ ਬੈਲੈਂਸ ਤੋਂ ਬਿਨਾਂ ਅਸੀਂ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਨਹੀਂ ਬਣਾ ਸਕਦੇ, ਕਿਉਂਕਿ ਜਦੋਂ ਮਨ ਸ਼ਾਂਤ, ਸਰੀਰ ਸਿਹਤਮੰਦ ਤੇ ਜਿਹੜੀ ਆਤਮਾ ਵਾ ਉਹ ਖੁਸ਼ ਹੋਵੇ, ਤਾਂ ਹਰ ਦਿਨ ਜ਼ਿੰਦਗੀ ਦੀ ਅਸਲੀ ਪਾਵਰ ਮਹਿਸੂਸ ਹੁੰਦੀ ਹੈ, ਹਰ ਦਿਨ ਤਰੋ-ਤਾਜ਼ਾ ਮਹਿਸੂਸ ਹੁੰਦਾ ਵਾ। ਜੇ ਵੀਡੀਓ ਪਸੰਦ ਆਵੇ ਤੇ ਲਾਈਕ, ਸ਼ੇਅਰ ਤੇ ਪੋਜ਼ਿਟਿਵ ਟਾਕ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਭ ਤੋਂ ਪਹਿਲਾਂ ਆਪਾਂ ਆਪਣੇ ਮਨ ਦੇ ਬਾਰੇ ਗੱਲ ਕਰਾਂਗੇ ਕਿ ਇਹਨੂੰ ਆਪਾਂ ਕਿਵੇਂ ਬੈਲੈਂਸ ਦੇ ਵਿੱਚ ਕਰ ਸਕਦੇ ਹਾਂ। ਸਾਡਾ ਜਿਹੜਾ ਮਨ, ਇਹ ਸਾਡੀ ਸੋਚ, ਸਾਡੀ ਐਨਰਜੀ, ਇਹਨਾਂ ਚੀਜ਼ਾਂ ਦਾ ਜਿਹੜਾ ਇਹ ਮੇਨ ਸੈਂਟਰ ਹੈ। ਜਦੋਂ ਸਾਡਾ ਮਨ ਟੈਨਸ਼ਨ ਦੇ ਵਿੱਚ ਹੁੰਦਾ ਵਾ ਜਾਂ ਸਟ੍ਰੈਸ ਦੇ ਵਿੱਚ ਹੁੰਦਾ ਤੇ ਓਵਰ ਥਿੰਕਿੰਗ ਦੇ ਵਿੱਚ ਹੋਵੇ, ਤੇ ਸਾਡੀ ਜ਼ਿੰਦਗੀ ਜਿਹੜੀ ਹੈ ਬਿਲਕੁਲ ਸਲੋ ਹੋ ਜਾਂਦੀ ਹੈ, ਬਿਲਕੁਲ ਦੁੱਖਾਂ ਦੇ ਨਾਲ ਭਰ ਜਾਂਦੀ ਹੈ। ਬਿਲਕੁਲ ਉਸੇ ਤਰ੍ਹਾਂ ਜਿਵੇਂ ਕਿਸੇ ਕੰਪਿਊਟਰ ਦੇ ਵਿੱਚ ਵਾਇਰਸ ਆ ਜਾਵੇ ਤੇ ਸਿਸਟਮ ਸਾਰਾ ਹੀ ਜਿਹੜਾ ਉਹ ਹੈਂਗ ਹੋ ਜਾਂਦਾ ਵਾ ਤੇ ਸਲੋ ਹੋ ਜਾਂਦਾ ਵਾ, ਉਵੇਂ ਹੀ ਸਾਡੇ ਮਨ ਦੇ ਵਿੱਚ ਜਦੋਂ ਨੈਗੇਟਿਵਿਟੀ ਆਉਂਦੀ ਹੈ ਤੇ ਉਹ ਸਟ੍ਰੈਸ ਕ੍ਰੀਏਟ ਕਰਦੀ ਹੈ ਤੇ ਸਾਡਾ ਜਿਹੜਾ ਸੁਭਾਅ ਆ ਉਹ ਚਿੜਚਿੜਾ ਹੋ ਜਾਂਦਾ ਤੇ ਅਸੀਂ ਦੁਖੀ ਰਹਿਣ ਲੱਗ ਜਾਂਦੇ ਹਾਂ। ਤੇ ਇਸ ਮਨ ਨੂੰ ਬੈਲੈਂਸ ਦੇ ਵਿੱਚ ਕਰਨ ਲਈ ਰੋਜ਼ ਸਵੇਰੇ ਤੜਕੇ ਉੱਠ ਕੇ ਸਭ ਤੋਂ ਪਹਿਲਾਂ ਡੀਪ ਬਰੀਥਿੰਗ ਕਰੋ, ਪਰਮਾਤਮਾ ਦਾ ਸ਼ੁਕਰਾਨਾ ਕਰੋ, ਨਾਮ ਜਪੋ ਤੇ ਜਿਹੜਾ ਡਿਜੀਟਲ ਮੀਡੀਆ ਦਾ ਆਪਾਂ ਬਹੁਤ ਜ਼ਿਆਦਾ ਅੱਜ ਕੱਲ੍ਹ ਯੂਜ਼ ਕਰ ਰਹੇ ਹਾਂ, ਉਹਨੂੰ ਘੱਟ ਕਰੋ, ਆਪਣੇ ਫੋਨ ਦੇ ਨੋਟੀਫਿਕੇਸ਼ਨਸ ਆਫ ਰੱਖੋ ਤੇ ਆਪਣੇ ਮਨ ਨੂੰ ਜਿਹੜਾ ਅਸਲ ਸਰੂਪ ਆ ਉਹਨੂੰ ਪਛਾਣੋ। ਜਿਵੇਂ ਕਿ ਗੁਰਬਾਣੀ ਨੇ ਕਿਹਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਦੂਜੇ ਨੰਬਰ ਤੇ ਗੱਲ ਕਰਾਂਗੇ ਆਪਾਂ ਆਪਣੇ ਸਰੀਰ ਦੇ ਬਾਰੇ, ਕਿਉਂਕਿ ਇੱਕ ਸਿਹਤਮੰਦ ਸਰੀਰ ਹੀ ਜਿਹੜਾ ਵਾ ਉਹ ਮਨ ਅਤੇ ਰੂਹ ਨੂੰ ਜਿਹੜਾ ਅਸਲੀ ਖੁਸ਼ੀ ਦਿੰਦਾ ਵਾ। ਤੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਤੁਸੀਂ ਡੇਲੀ ਸਵੇਰੇ ਟਾਈਮ ਦੇ ਨਾਲ ਉੱਠੋ, ਆਪਣਾ 30 ਤੋਂ 40 ਮਿੰਟ ਜਿਹੜਾ ਯੋਗਾ, ਵਾਕਿੰਗ ਜਾਂ ਜੋ ਵੀ ਤੁਹਾਨੂੰ ਐਕਟੀਵਿਟੀ, ਫਿਜ਼ੀਕਲ ਐਕਟੀਵਿਟੀ ਚੰਗੀ ਲੱਗਦੀ ਹੈ, ਉਹ ਚੰਗੀ ਕਰੋ। ਹਮੇਸ਼ਾ ਹੀ ਸਿੰਪਲ ਤੇ ਹੈਲਦੀ ਫੂਡ ਨੂੰ ਖਾਓ, ਸਬਜ਼ੀਆਂ, ਪ੍ਰੋਟੀਨ ਆਪਣੀ ਡਾਈਟ ਦੇ ਵਿੱਚ ਪ੍ਰੋਪਰ ਮਾਤਰਾ ਦੇ ਵਿੱਚ ਸ਼ਾਮਲ ਕਰੋ, ਪਾਣੀ ਵੱਧ ਤੋਂ ਵੱਧ ਪੀਓ ਤੇ ਆਪਣੀ ਜਿਹੜੀ ਪ੍ਰੋਪਰ ਨੀਂਦ ਆ 6 ਤੋਂ 8 ਘੰਟੇ ਦੀ, ਉਹ ਨੀਂਦ ਜ਼ਰੂਰ ਲਓ। ਇਸ ਤੋਂ ਇਲਾਵਾ ਤੁਸੀਂ ਗੁਰੂ ਘਰ ਦੇ ਵਿੱਚ ਜਾ ਕੇ ਵੀ ਆਪਣੇ ਤਨ ਦੇ ਨਾਲ ਸੇਵਾ ਕਰ ਸਕਦੇ ਜੇ, ਉਹ ਵੀ ਤੁਹਾਡੇ ਮਨ ਨੂੰ ਤੇ ਰੂਹ ਨੂੰ ਬਹੁਤ ਹੀ ਸਕੂਨ ਦੇਵੇਗਾ। ਤੇ ਨਾਲ ਦੇ ਨਾਲ ਹੀ ਤੁਸੀਂ ਜਿੱਥੇ ਵੀ ਕਿਤੇ ਸਮਾਜਿਕ ਕਾਰਜ ਨੇ ਜਾਂ ਕਿਸੇ ਲੋੜਵੰਦ ਨੂੰ ਤੁਹਾਡੀ ਲੋੜ ਆ, ਉਹਦੀ ਹੈਲਪ ਕਰੋ। ਜਿੱਥੇ ਵੀ ਤੁਸੀਂ ਸਰੀਰਕ ਰੂਪ ਦੇ ਵਿੱਚ ਪ੍ਰੈਜ਼ੈਂਟ ਜਾ ਕੇ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰ ਸਕਦੇ ਜੇ, ਉਹ ਮਦਦ ਕਰੋ। ਇਹ ਵੀ ਤੁਹਾਡੇ ਮਨ ਦੀ ਖੁਸ਼ੀ ਦਾ ਜਿਹੜਾ ਬਹੁਤ ਵੱਡਾ ਕਾਰਨ ਬਣੇਗੀ। ਤੇ ਤੀਜੇ ਨੰਬਰ ਤੇ ਗੱਲ ਆਪਾਂ ਆਪ ਕਰਨ ਜਾ ਰਹੇ ਹਾਂ ਆਪਣੀ ਆਤਮਾ ਦੇ ਬਾਰੇ, ਰੂਹ ਦੇ ਬਾਰੇ। ਆਤਮਾ ਜਿਹੜੀ ਆ, ਬਹੁਤ ਹੀ ਅਹਿਮ ਹਿੱਸਾ ਵਾ, ਇਸ ਤੋਂ ਬਿਨਾਂ ਜਿਹੜੀ ਸਾਡੀ ਜ਼ਿੰਦਗੀ ਅਧੂਰੀ ਆ। ਤੇ ਆਤਮਾ ਦੀ ਅਸਲ ਖੁਰਾਕ ਜਿਹੜੀ ਆ, ਉਹ ਰੱਬ ਦਾ ਨਾਮ ਹੀ ਆ, ਰੱਬ ਦਾ ਨਾਮ ਹੀ ਆ, ਸਿਮਰਨ ਹੀ ਆ। ਆਤਮਾ ਨੂੰ ਸ਼ਾਂਤੀ ਪਸੰਦ ਆ, ਪੀਸ ਪਸੰਦ ਆ ਇਹਨੂੰ।
ਇਹ ਬਿਲਕੁਲ ਹੀ ਸ਼ਾਂਤੀ ਤੋਂ ਬਿਨਾਂ ਜਿਹੜੀ ਸਾਡੀ ਆਤਮਾ ਇਸ ਤਰ੍ਹਾਂ ਅਧੂਰੀ ਹੁੰਦੀ ਆ, ਜਿਵੇਂ ਇੱਕ ਬਾਹਰੋਂ ਬਹੁਤ ਹੀ ਸੁੰਦਰ ਮਕਾਨ ਬਣਾਇਆ ਗਿਆ ਹੋਵੇ, ਬਾਹਰੋਂ ਬਹੁਤ ਹੀ ਡੈਕੋਰੇਸ਼ਨ ਹੋਵੇ, ਪਰ ਜਦੋਂ ਕੋਈ ਉਸ ਦੇ ਅੰਦਰ ਜਾਵੇ ਤੇ ਬਿਲਕੁਲ ਖਾਲੀ ਪਿਆ ਹੋਵੇ, ਕੋਈ ਉਹਦੇ ਵਿੱਚ ਸਮਾਨ ਨਾ ਹੋਵੇ, ਬਿਲਕੁਲ ਹੀ ਉਹ ਬੇਜਾਨ ਲੱਗਦਾ ਵਾ। ਕਿਉਂਕਿ ਘਰ ਵੀ ਉਹੀ ਚੰਗਾ ਲੱਗਦਾ ਵਾ ਜਿਹਦੇ ਅੰਦਰ ਇੱਕ ਖੁਸ਼ਹਾਲ ਪਰਿਵਾਰ ਰਹਿ ਰਿਹਾ ਹੋਵੇ ਤੇ ਲੋੜੀਂਦਾ ਸਮਾਨ ਹੋਵੇ, ਉਹੀ ਘਰ ਜਿਹੜਾ ਉਹ ਖੁਸ਼ਹਾਲ ਲੱਗਦਾ ਵਾ। ਬਾਹਰੋਂ ਜੋ ਮਰਜ਼ੀ ਸੁੰਦਰਤਾ ਹੋਵੇ, ਉਹ ਮਾਇਨੇ ਨਹੀਂ ਰੱਖਦੀ। ਇੱਦਾਂ ਹੀ ਸਾਡੀ ਰੂਹ ਨੂੰ ਜਦੋਂ ਮਤਲਬ ਅੰਦਰੋਂ ਅਸੀਂ ਚੰਗੀਆਂ ਆਦਤਾਂ ਦੇ ਨਾਲ, ਪਰਮਾਤਮਾ ਦੇ ਸਿਮਰਨ ਦੇ ਨਾਲ ਜਦੋਂ ਆਪਾਂ ਇਹਨੂੰ ਖੁਰਾਕ ਦਿੰਦੇ ਹਾਂ, ਉਦੋਂ ਸਾਡੀ ਰੂਹ ਜਿਹੜੀ ਆ ਉਹ ਖੁਸ਼ ਹੁੰਦੀ ਆ। ਤੇ ਆਪਣੀ ਰੂਹ ਦੀ ਖੁਸ਼ੀ ਲਈ ਤੁਸੀਂ ਰੋਜ਼ਾਨਾ ਹੀ ਸਵੇਰੇ 10 ਤੋਂ 20 ਮਿੰਟ ਗੁਰਬਾਣੀ ਦਾ ਕੋਈ ਸ਼ਬਦ ਸੁਣੋ, ਮੈਡੀਟੇਸ਼ਨ ਕਰੋ, ਸੇਵਾ ਕਰੋ। ਆਪਣੀ ਜਿਹੜੀ ਤੁਸੀਂ ਆਤਮਾ ਦੀ ਖੁਸ਼ੀ ਦੇ ਲਈ ਰੋਜ਼ ਪਰਮਾਤਮਾ ਦਾ ਧੰਨਵਾਦ ਕਰੋ, ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਵਾਸਤੇ ਵੀ ਉਹਦਾ ਸ਼ੁਕਰਾਨਾ ਸ਼ੁਰੂ ਕਰੋ, ਕੁਦਰਤ ਦੇ ਨਾਲ ਪਿਆਰ ਕਰਨਾ ਸ਼ੁਰੂ ਕਰੋ, ਉਹਦੀ ਬਣਾਈ ਹੋਈ ਕੁਦਰਤ ਦੇ ਨਾਲ, ਕਿਉਂਕਿ ਉਹਦਾ ਪਰਮਾਤਮਾ ਦਾ ਉਹਦੀ ਕੁਦਰਤ ਦੇ ਵਿੱਚ ਹੀ ਵਾਸ ਹੈ। ਕਣ ਕਣ ਦੇ ਵਿੱਚ ਉਹ ਪ੍ਰਭੂ ਆਪ ਵਸਦਾ ਹੈ। ਤੇ ਤੁਸੀਂ ਕੁਦਰਤ ਦੇ ਨਾਲ ਪਿਆਰ ਕਰਨਾ ਸ਼ੁਰੂ ਕਰੋ, ਕੁਦਰਤ ਦੇ ਨਾਲ ਜਿਹੜਾ ਸਮਾਂ ਬਿਤਾਉਣਾ ਸ਼ੁਰੂ ਕਰੋਗੇ, ਉਹ ਤੁਹਾਡੀ ਰੂਹ ਨੂੰ ਅਸਲੀ ਖੁਸ਼ੀ ਦੇਵੇਗਾ। ਤੇ ਜਦੋਂ ਤੁਹਾਡੀ ਰੂਹ ਹੀ ਖੁਸ਼ ਰਹਿਣ ਲੱਗ ਗਈ, ਤਾਂ ਤੁਹਾਡਾ ਸਰੀਰ ਤੇ ਤੁਹਾਡਾ ਮਨ ਇਹ ਆਟੋਮੈਟਿਕਲੀ ਖੁਸ਼ ਰਹਿਣ ਲੱਗ ਜਾਣਗੇ। ਸੋ ਤਿੰਨਾਂ ਦਾ ਬੈਲੈਂਸ ਬਣਾਉਣਾ ਬਹੁਤ ਹੀ ਜ਼ਰੂਰੀ ਹੈ। ਦੋਸਤੋ, ਅਸਲੀ ਖੁਸ਼ੀ ਤੇ ਖੁਸ਼ਹਾਲੀ ਬਾਹਰ ਦੀ ਚੀਜ਼ਾਂ ਵਿੱਚ ਨਹੀਂ, ਬਲਕਿ ਮਨ ਦੀ ਸ਼ਾਂਤੀ ਤੇ ਤੰਦਰੁਸਤ ਸਿਹਤ ਤੇ ਆਤਮਾ ਦਾ ਸਕੂਨ ਹੀ ਹੈ। ਸੋ ਰੋਜ਼ ਹੀ ਤੁਸੀਂ ਨਿੱਕੇ ਨਿੱਕੇ ਸਟੈਪ ਜਿਹੜੇ ਇਹਨਾਂ ਨੂੰ ਫੋਲੋ ਕਰਨਾ ਸ਼ੁਰੂ ਕਰ ਦਿਓ ਤੇ ਰੋਜ਼ ਹੀ ਪੋਜ਼ਿਟਿਵ ਐਨਰਜੀ, ਪੋਜ਼ਿਟਿਵ ਵਿਚਾਰ ਤੇ ਪੋਜ਼ਿਟਿਵ ਸੰਗਤ ਦੇ ਵਿੱਚ ਰਹਿਣਾ ਸ਼ੁਰੂ ਕਰ ਦਿਓ। ਨੈਗੇਟਿਵਿਟੀ ਨੂੰ ਖੁਦ ਤੋਂ ਹੌਲੀ ਹੌਲੀ ਦੂਰ ਕਰਨਾ ਸ਼ੁਰੂ ਕਰ ਦਿਓ। ਆਪਣੀ ਜ਼ਿੰਦਗੀ ਨੂੰ ਪੋਜ਼ਿਟਿਵਿਟੀ ਦੇ ਨਾਲ ਭਰਨਾ ਸ਼ੁਰੂ ਕਰ ਦਿਓ ਤੇ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਸ਼ੁਰੂ ਕਰੋ ਕਿ ਵਾਹਿਗੁਰੂ ਜੀ, ਸਾਨੂੰ ਸ਼ਕਤੀ, ਸਕੂਨ ਤੇ ਸੇਵਾ ਦਾ ਵਰਦਾਨ ਬਖਸ਼ੋ। ਤੇ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਆ, ਤਾਂ ਇਹਨੂੰ ਆਪਣੇ ਉਹਨਾਂ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਨੂੰ ਤੁਸੀਂ ਜ਼ਿੰਦਗੀ ਦੇ ਵਿੱਚ ਦਿਲ ਤੋਂ ਖੁਸ਼ਹਾਲ ਦੇਖਣਾ ਚਾਹੁੰਦੇ ਜੇ। ਆਪਣੇ ਉਹਨਾਂ ਦੋਸਤਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਪੋਜ਼ਿਟਿਵ ਟਾਕ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।